ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਭੰਗੂ ਹੋਮਿਓ ਹਾਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਗੱਲ ਕਰਦੇ ਹਾਂ ਇੰਗਲੈਂਡ ਵੀਜ਼ਾ ਪ੍ਰੋਸੈਸ ਦੀ। ਦੋਸਤੋ, ਪਹਿਲਾਂ ਕੈਨੇਡਾ ਜਾਣ ਲਈ ਤਿੰਨ ਤਰ੍ਹਾਂ ਦੇ ਜਿਹੜੇ ਵੀਜ਼ੇ ਸੀਗੇ, ਉਹ ਬਹੁਤ ਸੌਖਾ ਮਿਲ ਜਾਂਦੇ ਸੀਗੇ। ਇੱਕ ਤਾਂ ਸੀਗਾ ਵਿਜ਼ਿਟਰ ਵੀਜ਼ਾ ਔਰ ਸੈਕੰਡ ਸੀਗਾ ਵਰਕ ਪਰਮਿਟ ਵੀਜ਼ਾ ਔਰ ਥਰਡ ਸੀਗਾ S D S student direct stream visa। ਸੋ ਇਹਨਾਂ ਨੇ S D S student direct visa ਨੂੰ ਬੰਦ ਕਰਕੇ ਔਰ ਬਾਕੀ ਜਿਹੜਾ ਵੀਜ਼ਾ ਪ੍ਰੋਸੈਸ ਸੀਗਾ, ਉਹਨੂੰ ਵੀ ਬਹੁਤ ਔਖਾ ਕਰ ਦਿੱਤਾ। ਸੋ ਹੁਣ ਕੈਨੇਡਾ ਜਾਣਾ ਵੀ ਇੰਨਾ ਈਜ਼ੀ ਨਹੀਂ ਰਿਹਾ। ਉਸ ਤੋਂ ਬਾਅਦ ਫਿਰ ਅਮਰੀਕਾ ਨੇ ਵੀ ਕੀ ਕੀਤਾ? ਉਹਨਾਂ ਦੇ ਦੇਸ਼ ਵਿੱਚ ਇਲੀਗਲ ਇਮੀਗ੍ਰੈਂਟਸ ਨੂੰ ਵੀ ਡਿਪੋਰਟ ਕਰਕੇ ਵਾਪਸ ਆਪਣੇ ਦੇਸ਼ ਭੇਜਣਾ ਸ਼ੁਰੂ ਕਰ ਦਿੱਤਾ ਜੀ। ਸੋ ਹੁਣ ਅਗਲੀ ਵਾਰੀ ਅਗਲਾ ਨੰਬਰ ਇੰਗਲੈਂਡ ਦਾ ਹੋ ਸਕਦਾ ਜੀ, ਕਿਉਂਕਿ ਇੰਗਲੈਂਡ ਦੇ ਵਿੱਚ ਜਿਹੜੀ ਪਾਕਿਸਤਾਨੀਆਂ ਦੀ ਆਬਾਦੀ ਆ, ਉਹ ਬਹੁਤ ਜ਼ਿਆਦਾ ਵੱਧ ਗਈ ਆ। ਇਸ ਚੀਜ਼ ਦਾ ਪ੍ਰੈਸ਼ਰ ਗਵਰਨਮੈਂਟ ਦੇ ਉੱਪਰ ਬਹੁਤ ਜ਼ਿਆਦਾ ਹੈ ਔਰ ਇੰਗਲੈਂਡ ਦੇ ਵਿੱਚ ਹੁਣ ਅੱਜ ਕੱਲ੍ਹ ਕੀ ਆ, ਗਰੂਮਿੰਗ ਗੈਂਗ ਵੀ ਬਹੁਤ ਜ਼ਿਆਦਾ ਵੱਧ ਰਿਹਾ। ਜਦੋਂ ਉਹਨਾਂ ਨੇ ਇਹਦੀ ਇਨਵੈਸਟੀਗੇਸ਼ਨ ਕੀਤੀ ਤਾਂ ਇਹਦੇ ਵਿੱਚ ਪਾਕਿਸਤਾਨੀ ਨਾਗਰਿਕ ਸਾਹਮਣੇ ਆਏ ਨੇ, ਕਿਉਂਕਿ ਉਹਨਾਂ ਨੇ ਗਰੂਮਿੰਗ ਗੈਂਗ ਵਾਲਿਆਂ ਨੇ ਉੱਥੇ ਜਿਹੜਾ ਕ੍ਰਾਈਮ ਆ ਬਹੁਤ ਜ਼ਿਆਦਾ ਕੀਤਾ। ਸੋ ਅਗਲਾ ਨੰਬਰ ਹੋ ਸਕਦਾ ਜੀ ਇੰਗਲੈਂਡ ਦਾ ਵੀ ਹੋ ਸਕਦਾ। ਸੋ ਜਿਹੜੇ ਵੀ ਕੋਈ ਮੇਰੇ ਵੀਰ ਭਰਾ ਦੋ ਨੰਬਰ ਦੇ ਵਿੱਚ ਇੰਗਲੈਂਡ ਜਾਣਾ ਚਾਹੁੰਦੇ ਆ, ਸੋ ਪਲੀਜ਼ ਆਪਣਾ ਦੇਖ ਕੇ ਧਿਆਨ ਨਾਲ, ਐਵੇਂ ਕਿਸੇ ਏਜੰਟਾਂ ਦੇ ਦੀ ਗੱਲ ਵਿੱਚ ਆ ਕੇ ਆਪਣਾ ਲੱਖਾਂ ਰੁਪਏ ਖਰਾਬ ਨਾ ਕਰ ਲੈਣਾ, ਕਿਉਂਕਿ ਪਹਿਲਾਂ ਵੀ ਆਪਣੇ ਪੰਜਾਬੀ ਵੀਰ ਭਰਾ ਅਮਰੀਕਾ ਵਿੱਚ ਇੰਨੇ ਲੱਖਾਂ ਰੁਪਏ ਲਾ ਕੇ ਹੁਣ ਘਰ ਵਾਪਸ ਆ ਰਹੇ ਆ, ਹੁਣ ਕੋਈ ਫਾਇਦਾ ਨਹੀਂ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਦੁਆਰਾ ਇਹ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਸੋ ਵੀਡੀਓ ਦੇਖਣ ਲਈ thank you, ਧੰਨਵਾਦ।